ਰੋਜ਼ ਬੱਚੇ ਮਰਦੇ ਨੇ, ਲੜਕੀਆਂ ਤੱਕ ਨਸ਼ਾ ਪਹੁੰਚ ਗਿਆ ਵਾ। ਪਿੰਡੋਂ ਪਿੰਡ ਦੁਕਾਨਾਂ ਖੁੱਲ੍ਹੀਆਂ ਹੋਈਆਂ। ਬਸ ਸਾਨੂੰ ਸਰਕਾਰ ਬਣਾਓ, ਅਸੀਂ ਤਾਂ 6 ਮਹੀਨੇ 'ਚ ਨਸ਼ਾ ਖਤਮ ਕਰਨਾ। ਸਰਪੰਚਾਂ ਨੂੰ ਸਹੁੰ ਚੁਕਾਈ ਪਰਸੋਂ ਚੌਥ ਕੇਜਰੀਵਾਲ ਨੇ। ਉੱਥੇ ਜਨਤਕ ਤੌਰ ਤੇ ਮੰਨਿਆ ਕਿ ਨਸ਼ਾ ਬਹੁਤ ਵੱਡੀ ਚੁਣੌਤੀ, ਮਤਲਬ 2.5 ਸਾਲ ਬੀਤਣ ਤੋਂ ਬਾਅਦ ਹੁਣ ਲੱਗਿਆ ਕਿ ਚੁਣੌਤੀ ਆ। ਇਹਨਾਂ ਨੂੰ ਝੂਠ ਬੋਲਦੇ ਰਹੇ ਆਪਾਂ। ਅੱਛਾ, ਬਾਜਵਾ ਸਾਹਿਬ ਨੇ ਬੜੀ ਅੱਛੀ ਗੱਲ ਕੀਤੀ ਇੱਕ ਦਿਨ ਇਸੇ ਕੈਂਪੇਨ 'ਚ। ਉਹ ਕਹਿੰਦੇ, ਯਾਰ, ਉਹ ਜਿਹੜਾ ਕੇਜਰੀਵਾਲ ਆਪਣੇ ਮੁੱਖ ਮੰਤਰੀ ਦਾ ਨਸ਼ਾ ਨਹੀਂ ਛੁਡਾ ਸਕਿਆ, ਉਹ ਦੂਜਿਆਂ ਦਾ ਨਸ਼ਾ ਕੀ ਛੁਡਾਊ, ਦੱਸੋ। ਮਤਲਬ ਮਾਫ ਕਰਨਾ, ਮੈਂ ਗਵਾਹ ਹਾਂ, ਮੈਂ ਗਵਾਹ ਹਾਂ ਭਗਵੰਤ ਮਾਨ ਦਾ। ਔਰ ਭਗਵੰਤ ਮਾਨ ਕਦੀ ਹੁਣ ਨੇੜੇ ਨਹੀਂ ਲੱਗਦਾ, ਅੱਖ 'ਚ ਅੱਖ ਪਾ ਕੇ ਵੀ ਨਹੀਂ ਗੱਲ ਕਰਦਾ। ਇਹ ਬਰਗਾੜੀ ਦਾ ਜਿਹੜਾ ਭੋਗ ਸੀ ਨਾ, ਮੈਂ ਉੱਥੇ ਹਾਜ਼ਰ ਸੀ 2015, ਜਦੋਂ ਬਹਿਬਲ ਕਲਾਂ ਗੋਲੀ ਚੱਲੀ ਆ। ਉਸ ਭੋਗ ਤੇ ਸਾਰੀਆਂ ਪੰਥਕ ਹਸਤੀਆਂ ਬੈਠੀਆਂ ਸੀ, ਅਕਾਲ ਤਖਤ ਤੇ ਸਿੰਘ ਸਾਹਿਬਾਨ ਆਏ ਹੋਏ ਸੀਗੇ। ਮੈਂ ਉੱਥੇ ਸਟੇਜ ਤੇ ਬੈਠਾ ਵਾਂ, ਇਹ ਪਰੋਂ ਤੁਰਿਆ ਆਉਂਦਾ ਤੇ ਛੋਟੇਪੁਰ ਸਾਹਿਬ ਪਹਿਲਾਂ ਬੈਠੇ ਮੇਰੇ ਨਾਲ ਇੱਥੇ। ਇਹ ਡੱਕੇ ਡੋਲੇ ਜਿਹੇ ਖਾਂਦਾ ਖਾਂਦਾ ਸਟੇਜ ਦੇ ਲਾਗੇ ਧੱਕੇ ਧੁੱਕੇ ਮਾਰਦਾ ਜਦੋਂ ਨੇੜੇ ਆਇਆ, ਮੇਰਾ ਖਿਆਲ ਹੈ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਸੀ ਅਨੰਦਪੁਰ ਸਾਹਿਬ ਦੇ ਤਖਤ ਤੇ, ਕੇਸਗੜ੍ਹ ਸਾਹਿਬ ਦੇ ਜਥੇਦਾਰ। ਉਹਨਾਂ ਨੇ ਦੇਖਿਆ, ਉਹਨੂੰ ਦਾਰੂ ਦੀ ਸਮੈਲ, ਹਵਾ ਤਾਂ ਯਾਰ ਦੇਸੀ ਲਾਹਣ ਦੀ ਤਾਂ ਪਰੇ ਤੇ ਜਾਂਦੀ, ਗੇਟ ਤੇ ਹੀ ਜਾਂਦੀ ਹੈ। ਉਹਨੇ ਕਿਹਾ, ਇਹਨੂੰ ਪਰੇ ਕਰੋ, ਪਰੇ ਕਰੋ ਸ਼ਰਾਬੀ ਨੂੰ। ਇਹਨੂੰ ਸਟੇਜ ਤੇ ਚੜ੍ਹਨ ਤੋਂ ਰੋਕਿਆ ਗਿਆ ਵਾ ਔਰ ਇਹਨੂੰ ਧੱਕੇ ਧੁੱਕੇ ਮਾਰ ਕੇ ਬਚ ਕੇ ਲੈ ਨਿਕਲ ਗਿਆ ਉੱਥੋਂ, ਨਹੀਂ ਤਾਂ ਲੋਕਾਂ ਨੇ ਮਾਰ ਦੇਣਾ ਸੀ ਇਸ ਨੂੰ। ਜਦ ਵੀ ਪੰਜਾਬ ਦੀ ਵਿਧਾਨ ਸਭਾ ਜਦੋਂ ਤੁਸੀਂ ਦੇਖਦੇ ਨਾ ਸਾਡੇ ਗਲ ਪੈਂਦਾ, ਇਹ ਜਿਹੜਾ ਐਲਕੋਹਲਿਕ ਬੰਦਾ ਹੁੰਦਾ, ਨਾਰਮਲ ਨਹੀਂ ਗਲ ਪੈ ਸਕਦਾ, ਨਾਰਮਲ ਤਾਂ ਪੰਚਾਇਤ ਗੱਲ ਨਹੀਂ ਕਰ ਸਕਦਾ। ਆਪਾਂ ਪਿੰਡਾਂ 'ਚ ਦੇਖਦੇ, ਜਿਹੜੇ ਬੰਦੇ ਦਾਰੂ ਦੇ ਆਦੀ ਹੁੰਦੇ ਨੇ, ਉਹ ਪਹਿਲਾਂ ਘਰੋਂ ਤਿੰਨ ਚਾਰ ਮੋਟੇ ਮੋਟੇ ਸੁੱਟ ਕੇ ਜਾਂਦੇ ਨੇ, ਫਿਰ ਗਲ ਪੈਂਦੇ ਨੇ ਜਾ ਕੇ। ਇਹ ਸਾਡੀ ਵਿਧਾਨ ਸਭਾ ਵਿੱਚ ਜਾ ਕੇ ਜਦੋਂ ਸਾਡੇ ਨਾਲ ਲੜਦਾ, ਅਖੇ ਬਾਜਵੇ ਨੇ ਪਜਾਮੀ ਪਾਈ ਆ ਜੀ, ਆਹ ਜੀ ਸਰਕਾਰੀ ਸਕੂਲ ਪੜ੍ਹਿਆ, ਇਹ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ। ਇਹ ਕੋਈ ਤੁਕਾਂ ਨੇ ਪੰਜਾਬ ਦੇ ਵਿੱਚ ਗੱਲ ਕੋਈ ਬਣਦੀ ਹੈ ਕਿਸੇ ਤਰ੍ਹਾਂ? ਇਹ ਤਾਂ ਸਾਡੀ ਬਦਕਿਸਮਤੀ ਆ ਕਿ ਆਪਾਂ ਫਸ ਕਿੱਥੇ ਗਏ ਆਂ ਤੇ ਆਪਣੀ ਬਦਕਿਸਮਤੀ ਸਾਰਿਆਂ ਦੀ। ਅੱਛਾ, ਅੱਗੇ ਆਓ ਜੀ, ਕਰਜ਼ਾ ਅਸੀਂ ਲਾਹ ਦਿਆਂਗੇ ਜੀ, ਮਗਰਲਿਆਂ ਨੇ ਕਰਜ਼ਾ ਚਾੜ੍ਹਿਆ। ਮੇਰੇ ਵੀਰੋ, ਬਜ਼ੁਰਗੋ, ਸਾਡੀ ਪਾਰਟੀ ਦੇ ਸਤਿਕਾਰਯੋਗ ਸੱਜਣ ਬੈਠੇ ਨੇ ਇੱਥੇ ਇੰਚਾਰਜ ਵਗੈਰਾ। ਮੈਂ 1985 ਚ ਕਾਲਜ ਪੜ੍ਹਦਾ ਸੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਵਿੱਦਿਆ ਮੰਤਰੀ ਪੰਜਾਬ ਦੇ। ਇੱਕ ਨਵੇਂ ਪੈਸੇ ਦਾ ਕਰਜ਼ਾ ਨਹੀਂ ਸੀ ਪੰਜਾਬ ਸਟੇਟ ਤੇ, ਇੱਕ ਨਵੇਂ ਪੈਸੇ ਦਾ। ਮੈਂ ਤੁਹਾਨੂੰ ਗਵਾਹੀ ਕਰਾਂ, ਕਰ ਸਕਦੇ ਹਾਂ ਵੇਰਵਾ। ਪਿਛਲੇ 40 ਸਾਲਾਂ 'ਚ ਮਗਰਲੀਆਂ ਪਾਰਟੀਆਂ ਨੇ ਦੁਰਉਪਯੋਗ ਕੀਤਾ, ਉਹਨਾਂ ਨੇ ਗਲਤ ਕੰਮ ਕੀਤੇ, ਖਰਚ ਗਲਤ ਕੀਤੇ ਹੋਣਗੇ। ਕਿੰਨਾ ਕਰਜ਼ਾ ਚੜ੍ਹਿਆ ਪਿਛਲੇ 40 ਸਾਲਾਂ 'ਚ? 3 ਲੱਖ ਕਰੋੜ ਰੁਪਏ। ਕੇਜਰੀਵਾਲ ਸਾਹਿਬ ਆਪਣੇ ਮੂੰਹੋਂ ਬੋਲਦੇ ਜਦੋਂ ਇਲੈਕਸ਼ਨ ਤੋਂ ਪਹਿਲਾਂ। ਤੇ 2.5 ਸਾਲਾਂ 'ਚ ਕਿੰਨਾ ਇਹਨਾਂ ਨੇ ਚੜ੍ਹਾਇਆ ਕਰਜ਼ਾ ਹੋਰ? 1 ਲੱਖ ਕਰੋੜ ਰੁਪਇਆ ਹੁੰਦਾ। 4 ਲੱਖ ਕਰੋੜ ਰੁਪਏ ਦੀ ਪੰਜਾਬ ਦੀ ਸਟੇਟ ਕਰਜ਼ਈ ਕਰਾਤੀ। ਜਿਹੜਾ ਕਹਿੰਦਾ ਸੀ ਕੇਜਰੀਵਾਲ ਸਾਹਿਬ, ਕੱਢੋ ਇਹਨਾਂ ਦੀਆਂ ਪੁਰਾਣੀਆਂ ਇੰਟਰਵਿਊਜ਼। ਅੱਗੇ ਜੀ, ਉਹਨੂੰ ਪੁੱਛਿਆ ਕਿ ਤੂੰ 1000 ਰੁਪਇਆ ਔਰਤਾਂ ਨੂੰ ਕਿੱਥੋਂ ਦੇਂਗਾ, ਮੁਫਤ ਬਿਜਲੀ ਕਿੱਥੋਂ ਦੇਂਗਾ? ਕਹਿੰਦਾ, मैं ना बहुत ਰਿਸਰਚ करके आता हूँ, ਬੜੀ ਮਤਲਬ ਘੋਖ ਕਰਕੇ ਆਉਣਾ ਮੈਂ, ਮੈਂ ਕਦੀ ਜ਼ਿੰਦਗੀ 'ਚ ਗਲਤ ਗੱਲ ਨਹੀਂ ਕੀਤੀ। ਤੇ ਲੋਕਾਂ ਨੇ ਵੀ ਯਕੀਨ ਕੀਤਾ। ਕਹਿੰਦਾ, ਪੈਸੇ ਕਿੱਥੋਂ ਲਿਆਉਂਗਾ? ਕਹਿੰਦਾ ਜੀ, ਮੈਂ ਜਿਹੜਾ ਬਜਟ ਹੁੰਦਾ ਸਾਡਾ, ਜਿਹੜਾ ਕੁੱਲ ਲੇਖਾ ਜੋਖਾ ਪੰਜਾਬ ਸਰਕਾਰ ਦਾ, ਇਹ ਸਮਝੋ ਉਦੋਂ 1.5 ਲੱਖ ਕਰੋੜ ਰੁਪਏ ਦਾ ਸੀਗਾ ਸਾਲ ਦਾ। ਕਹਿੰਦਾ ਜੀ, ਇਹਦੇ 'ਚ ਜਿਹੜਾ ਭ੍ਰਿਸ਼ਟਾਚਾਰ ਹੈ, ਤੇ ਉਹਨੇ ਗਿਣਤੀ ਕੀਤੀ, ਕੋਈ ਮੈਂ 20 ਕੁ ਪੈਸੇ ਭ੍ਰਿਸ਼ਟਾਚਾਰ ਗਿਣਾਤਾ ਐਵੇਂ ਕੋਲੋਂ ਹੀ।
34,000 ਕਰੋੜ ਤਾਂ ਮੈਂ ਬਜਟ ਚੋਂ ਕੱਢੂੰਗਾ। ਹਾਲਾਂਕਿ ਇਹ ਬਹੁਤ ਲੰਬੀ ਗੱਲ ਹੋ ਜਾਂਦੀ, ਬਜਟ ਜਿਹੜਾ ਉਹ ਕਮਿਟਡ ਐਕਸਪੈਂਡੀਚਰ ਹੈ। ਬਜਟ ਵਿੱਚ ਪੱਕੀਆਂ ਠੱਕੀਆਂ ਗੱਲਾਂ ਨੇ ਕਿ ਤਨਖਾਹਾਂ ਜਾਣੀਆਂ ਮੁਲਾਜ਼ਮਾਂ ਨੂੰ, ਪੈਨਸ਼ਨਾਂ ਜਾਣੀਆਂ ਨੇ, ਵਿਆਜ ਦੀ ਕਰਜ਼ੇ ਦੀ ਅਦਾਇਗੀ ਜਾਣੀ ਆ, ਕਿਸ਼ਤਾਂ ਜਾਣੀਆਂ ਨੇ। ਉਹਦੇ ਬਜਟ ਵਿੱਚ ਵੀ ਭ੍ਰਿਸ਼ਟਾਚਾਰ ਹੁੰਦਾ, ਤਨਖਾਹ 'ਚ ਭ੍ਰਿਸ਼ਟਾਚਾਰ ਕਰ ਸਕਦਾ? ਪੁੱਛ ਲਓ, ਉਹਨੇ ਗੱਪ ਮਾਰਤੀ, ਲੋਕਾਂ ਨੇ ਸੁਣ ਲਈ। ਅਗਰ ਜੀ ਮੈਂ 34,000 ਕਰੋੜ ਇੱਥੋਂ ਕੱਢੂੰਗਾ ਤੇ 20,000 ਕਰੋੜ ਰੁਪਈਆ ਮੈਂ ਗੈਰ ਕਾਨੂੰਨੀ ਮਾਈਨਿੰਗ ਰੋਕ ਕੇ ਜਿਹੜੀ ਖੱਡਾਂ ਦੀ ਬਲਾਤਕਾਰ ਹੋਇਆ, ਉਹ ਮੈਂ 20,000 ਕਰੋੜ ਪਾਉਂ। ਹਿੰਦੀ ਦਾ ਵਰਡ ਵਰਤਦਾ ਸੀ, 54,000 ਕਰੋੜ ਡਾਲੂੰਗਾ ਮੈਂ ਖਜ਼ਾਨੇ ਮੇਂ। ਵੀ 54,000 ਕਰੋੜ ਜੇ ਖਜ਼ਾਨੇ 'ਚ ਪਿਆ ਹੁੰਦਾ ਤੇ ਅਸੀਂ 2.5 ਸਾਲਾਂ ਵਿੱਚ ਤਾਂ ਮੈਨੂੰ ਲੱਗਦਾ ਕਿੰਨਾ ਬਣ ਗਿਆ, 1.5 ਲੱਖ ਕਰੋੜ ਸਾਡੇ ਅੰਦਰ ਹੋਣਾ ਸੀਗਾ, ਸਾਡੇ ਕੋਲ ਹੋਣਾ ਸੀਗਾ। ਉਹ ਇਹਦੇ ਉਲਟ ਹੋਇਆ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ। ਜਦੋਂ ਕਰਜ਼ਾ ਚੜ੍ਹਦਾ ਨਾ, ਆਪਾਂ ਨੂੰ ਐਂ ਲੱਗਦਾ ਯਾਰ ਸਰਕਾਰ ਤੇ ਚੜ੍ਹਿਆ, ਉਹ ਸਾਡੀ ਬੱਸ ਤੇ ਆਉਂਦਾ ਉਹਦਾ ਅਸਰ, ਉਹ ਟੁੱਟ ਜਾਂਦੀ ਆ, ਉਹਦੇ ਟਾਇਰ ਪਾਟ ਜਾਂਦੇ ਆ। ਉਹ ਤੁਹਾਡੇ ਡੰਗਰਾਂ ਦੇ ਹਸਪਤਾਲ ਤੇ ਆਉਂਦਾ, ਜਾ ਕੇ ਦੇਖ ਲਓ ਸ਼ਿਕੰਜੇ ਖੜੇ ਹੋਣੇ ਆ, ਕੋਈ ਬੰਦਾ ਨਹੀਂਗਾ। ਇਹ ਸਾਡੇ ਹਸਪਤਾਲਾਂ ਤੇ, ਸਾਡੀ ਸਕੂਲ ਦੀ ਪ੍ਰਣਾਲੀ ਤੇ, ਸਾਡੀਆਂ ਗਲੀਆਂ ਤੇ, ਸਾਡੀਆਂ ਨਾਲੀਆਂ ਤੇ। ਤੁਹਾਨੂੰ ਪਤਾ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਪਿਛਲੇ 2.5 ਸਾਲ ਮੈਨੂੰ ਆਵਾਜ਼ ਮਾਰ ਕੇ ਦੱਸੋ, ਇੱਕ ਨਵੇਂ ਪੈਸੇ ਦਾ ਵਿਕਾਸ ਪਿੰਡਾਂ ਦੇ ਵਿੱਚ ਹੋਇਆ? ਪਿਛਲੇ 2.5 ਸਾਲਾਂ ਵਿੱਚ ਇੱਕ ਨਵਾਂ ਪੈਸਾ ਨਹੀਂ ਨਿਕਲਿਆ। ਸਿਰਫ ਪਿੰਡਾਂ ਨੂੰ ਕਿਹੜੇ ਪੈਸੇ ਆਏ ਨੇ? ਜਿਹੜੇ ਕੇਂਦਰ ਸਰਕਾਰ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਮਗਰਲੀ ਪੰਚਾਇਤ ਆਏ, ਉਹ ਆਬਾਦੀ ਦੇ ਹਿਸਾਬ ਨਾਲ ਆਟੋਮੈਟਿਕਲੀ ਪੰਚਾਇਤ ਦੇ ਖਾਤੇ 'ਚ ਦਿੱਲੀਓਂ ਆ ਜਾਂਦੇ। ਮੇਰੇ ਵੀਰੋ, ਕੀ ਇਸ ਤਰ੍ਹਾਂ ਦੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ ਜਿਹੜੀ ਝੂਠ ਤਾਂ ਬੋਲਦੀ ਬੋਲਦੀ ਹੈ, ਨਾਲ ਸਾਨੂੰ ਉਹ ਮੂਰਖ ਵੀ ਸਮਝਦੀ ਆ ਵੀ ਆਪਾਂ ਨੂੰ ਬੁੱਧੂ ਸਮਝਦੇ ਨੇ, ਇਹਨਾਂ ਨੂੰ ਕੀ ਪਤਾ, ਉਦੋਂ ਫੜ ਕੇ ਲੈਕਚਰ ਕਰਦੇ ਹੋ। ਅੱਛਾ, ਹੁਣ ਕਿਸਾਨਾਂ ਦੀ ਗੱਲ ਸੁਣ ਲਓ, ਲੁੱਟ ਤਾਂ ਜਿਹੜੀ ਕੀਤੀ ਕੀਤੀ ਹੈ, ਨਾਲ ਕੁੱਟਦੇ ਵੀ ਨੇ। ਆ ਚੰਦ ਦਿਨ ਪਹਿਲਾਂ ਤੁਹਾਡੇ ਲਾਗੇ ਹੀ ਆ ਰਾਈਕੇ ਕਲਾਂ ਪਿੰਡ ਬਠਿੰਡੇ 'ਚ, ਉਹ BKU ਵਾਲੇ ਉਗਰਾਹਾਂ ਜਥੇਬੰਦੀ ਨੂੰ ਕਿਸ ਬੇਰਹਿਮੀ ਦੇ ਨਾਲ ਕੁੱਟਿਆ। ਇਹ ਕਹਿੰਦੇ ਸੀ ਧਰਨੇ ਨਹੀਂ ਲਾਉਣ ਲੱਗਣਗੇ ਕੇਜਰੀਵਾਲ ਸਾਹਿਬ ਦੇ ਰਾਜ ਵਿੱਚ, ਕਿਤੇ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ। ਸਭ ਤੋਂ ਵੱਧ ਧਰਨੇ ਪੰਜਾਬ ਦੇ ਵਿੱਚ, ਸਾਡੀਆਂ ਭੈਣਾਂ ਦੀਆਂ ਧੀਆਂ ਦੀਆਂ ਚੁੰਨੀਆਂ ਉਛਾਲੀਆਂ ਇਹਨਾਂ ਨੇ, ਸਾਡੇ ਸਿੱਖਾਂ ਦੀਆਂ ਪੱਗਾਂ ਉਛਾਲੀਆਂ ਇਹਨਾਂ ਨੇ। ਇੱਥੇ ਕਾਂਗਰਸ ਵਾਲੇ ਕਿਹੜੇ ਡਰਦੇ ਗੱਲ ਨਹੀਂ ਕਰਦੇ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ। ਦੱਸੋ ਕਿਹੜੇ ਬੰਦਿਆਂ ਨੇ ਭੇਜਿਆ? ਉਹ ਮਾੜੇ ਹੋ ਗਏ? ਉਹ ਘੱਟੋ ਘੱਟ ਪੰਜਾਬ ਦੇ ਲੋਕਾਂ ਨਾਲ ਇੰਨਾ ਰਿਆਇਤ ਨਹੀਂ ਕਰਦੇ ਸੀਗੇ। ਇੱਕ ਸਾਲ ਪਹਿਲਾਂ ਵਧਾਇਆ, ਲਾਇਆ NSA ਦੇ, ਇੱਕ ਸਾਲ ਹੋਰ ਪਾ ਦਿੱਤਾ ਉੱਥੇ। ਕੀ ਇਹ ਸਾਡੀ ਵੋਟ ਦੇ ਅਧਿਕਾਰ ਰੱਖਦੇ ਨੇ? ਬਸ ਇੱਕੋ ਗੱਲ ਕਹਿਣਗੇ, ਮੈਂ ਪੜ੍ਹ ਰਿਹਾ ਸੀ ਇਸ਼ਤਿਹਾਰ ਲਾਇਆ, ਪਹਿਲਾਂ ਹੀ ਲਿਖ ਦਿੱਤਾ, ਆਪ ਕੀ ਸਰਕਾਰ ਤੇ ਆਪ ਦਾ MLA ਹਲੇ ਬਣ ਗਿਆ MLA, ਪਹਿਲਾਂ ਲਿਖ ਦਿੱਤਾ ਵਾ। ਇਹ ਤੁਹਾਡੇ ਨਾ ਤੁਹਾਨੂੰ ਦਬਾ ਰਹੇ ਨੇ ਮਾਨਸਿਕ ਤੌਰ ਤੇ, ਤੁਹਾਡੇ ਪ੍ਰੈਸ਼ਰ ਪਾਉਂਦੇ ਨੇ ਕਿ ਜੇ ਸਾਡਾ ਬੰਦਾ ਨਾ ਚੁਣਿਆ, ਇਹਦੇ ਕੰਮ ਨਹੀਂ ਅਸੀਂ ਹੋਣ ਦਿਆਂਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਕੰਮ ਹੋਇਆ ਕਿੱਥੇ, ਦੱਸ ਦਿਓ ਮੈਨੂੰ। ਆ ਇੱਥੇ ਜਲੰਧਰ ਜਿਮਨੀ ਚੋਣ ਏਦਾਂ ਹੀ ਝੂਠ ਬੋਲ ਕੇ ਜਿੱਤ ਕੇ ਆਏ ਆ ਜਲੰਧਰ ਵੈਸਟ। ਉੱਥੇ ਆਪਣੇ ਆਪਣੇ ਕੋਈ ਜਾਣਦਾ ਹੋਵੇ ਤਾਂ ਫੋਨ ਕਰਕੇ ਪੁੱਛੋ ਵੀ ਤੁਹਾਡੇ ਕੋਲ ਮੁੜ ਕੇ ਵੜਿਆ ਹੈ ਕੋਈ ਮੰਤਰੀ, ਕੋਈ ਸੰਤਰੀ, ਕੋਈ ਤੰਤਰ, ਕੋਈ ਮੁੱਖ ਮੰਤਰੀ ਕਿਤੇ ਵੜਿਆ ਵਾ? ਕਿਤੇ ਨਹੀਂ ਗਏ। ਬਸ ਗਾਂਹ ਤੋਂ ਮਗਰਲੇ ਨੂੰ ਛੱਡਿਓ ਤੇ ਗਾਂਹ ਤੋਂ ਝੂਠ ਬੋਲੀ ਜਾਂਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਤਾਂ ਕਰੋ ਰਿਜੈਕਟ ਜੇ ਪੰਜਾਬ ਨੂੰ ਬਚਾਉਣਾ ਵਾ। ਇਹ ਮੇਰੀ ਅਪੀਲ ਹੱਥ ਬੰਨ੍ਹ ਕੇ, ਜਿਹੜੇ ਝਾੜੂ ਦੇ ਚੰਗੇ, ਜਿਹੜੇ ਅਖਲਾਕੀ ਬੰਦੇ ਨੇ, ਇਹ ਝਾੜੂ ਵਾਲਿਆਂ ਨੂੰ ਅਪੀਲ ਹੈ ਮੇਰੀ, ਇਹ ਮੇਰੀ ਅਕਾਲੀਆਂ ਨੂੰ, ਸਿੱਖਾਂ ਨੂੰ ਅਪੀਲ ਹੈ ਕਿ ਤੁਹਾਡਾ ਤਾਂ ਹੁਣ ਇਸ ਵਕਤ ਜਮਾਤ ਹੈ ਨਹੀਂ ਇਸ ਕੇਸ ਵਿੱਚ, ਇਹਨਾਂ ਨੂੰ ਵੋਟ ਪਾ ਕੇ ਗਲਤੀ ਨਾ ਕਰੋ, ਨੰਬਰ 1। ਨੰਬਰ 2, ਆ ਜਾਓ ਹੁਣ ਭਾਜਪਾ ਜੀ।
ਜਿਹੜੀ ਕੇਂਦਰ ਸਰਕਾਰ ਸਾਨੂੰ ਧੌਂਸ ਨਾਲ, ਸਾਨੂੰ ਡਰਾ ਕੇ, ਸਾਨੂੰ ਧਮਕਾ ਕੇ ਰਾਜ ਕਰਨਾ ਚਾਹੁੰਦੀ ਪੰਜਾਬ 'ਚ, ਕੀ ਅਸੀਂ ਉਹਨੂੰ ਵੋਟ ਪਾਵਾਂਗੇ? ਅਸੀਂ ਏਡੇ ਕਾਇਰ ਕਮਜ਼ੋਰ ਹਾਂ? ਫਿਰ ਤਾਂ ਸਾਡੇ ਗੁਰੂ ਸਾਹਿਬਾਨ ਨੂੰ ਕੁਰਬਾਨੀ ਦੇਣ ਦੀ ਲੋੜ ਹੀ ਕੋਈ ਨਹੀਂ ਸੀ। ਫਿਰ ਤਾਂ ਗੁਰੂ ਤੇਗ ਬਹਾਦਰ ਨੂੰ ਨੌਵੇਂ ਪਿਤਾ ਨੂੰ ਸ਼ਹਾਦਤ ਦੇਣ ਦੀ ਲੋੜ ਹੀ ਨਹੀਂ। ਫਿਰ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ, ਸਾਹਿਬਜ਼ਾਦਿਆਂ ਨੂੰ ਚਿਣੇ ਜਾਣ ਦੀ ਲੋੜ ਹੀ ਕੋਈ ਨਹੀਂ ਸੀ, ਜੇ ਅਸੀਂ ਏਡਾ ਹੀ ਡਰ ਕੇ ਗੋਡੇ ਟੇਕਣੇ ਸੀ ਤਾਂ। ਉਹ ਸਾਨੂੰ ਡਰਾ ਰਹੇ ਨੇ। ਉਹ ਸਾਡੇ ਕਿਸਾਨਾਂ ਨੂੰ ਕਦੀ ਤਾਲਿਬਾਨੀ ਕਹਿੰਦੇ ਨੇ, ਇੱਥੇ ਤਾਲਿਬਾਨੀ ਕਹਿੰਦੇ ਨੇ। ਇੱਥੇ ਇੱਕ ਮੰਤਰੀ ਫਿਰਦਾ ਸੀ, ਤਾਲਿਬਾਨ ਹੈ ਆਪਾਂ, ਤੁਸੀਂ ਤਾਲਿਬਾਨ ਹੈ ਸਾਰੇ? ਦੱਸੋ, ਜਿਹੜੇ ਬੀਜੇਪੀ ਨੂੰ ਵੋਟ ਪਾਉਣਾ ਚਾਹੁੰਦੇ ਪਿੰਡ 'ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਵੋਟ ਪਾਓਗੇ ਜਿਹੜੇ ਤੁਹਾਨੂੰ ਤਾਲਿਬਾਨ ਕਹਿੰਦੇ ਨੇ? ਉਹ ਸਾਡੇ ਨਾਲ ਨਿੱਤ ਦਿਨ ਵਿਤਕਰਾ ਕਰਦੇ ਨੇ। ਸਾਡੇ ਕਿਸਾਨ ਬੈਠੇ ਰਹੇ ਨੇ ਪਿਛਲੇ ਸਵਾ ਸਾਲ ਉਸ ਧਰਨਿਆਂ ਤੇ, ਜਦੋਂ ਤੁਸੀਂ ਵੀ ਸਾਰੇ ਗਏ ਹੋਵੋਗੇ, ਮੈਂ ਵੀ ਗਿਆ ਉੱਥੇ। ਐਡੀ ਬੇਕਦਰੀ ਯਾਰ, ਤੇ ਉਹ ਚਾਹੁੰਦੇ ਨੇ ਕਿ ਫਿਰ ਵੀ ਸਾਨੂੰ ਵੋਟ ਪਾਈ ਜਾਵੇ। ਤੁਹਾਨੂੰ ਪਤਾ ਵਾ ਕਿ ਇਹ ਘੱਟ ਗਿਣਤੀਆਂ ਦੇ ਖਿਲਾਫ ਕਿਵੇਂ ਚੱਲ ਰਹੇ ਨੇ? ਮੁਸਲਮਾਨਾਂ ਦੀ ਉਹ ਤਹਿ ਲਾਈ ਇਹਨਾਂ ਨੇ। ਯੂਪੀ ਦੇ ਵਿੱਚ ਬੁਲਡੋਜ਼ਰ ਪੋਲਿਟਿਕਸ ਕਹਿੰਦੇ, ਜਿਹੜਾ ਜਿਹੜਾ ਘਰ ਦੇਖ ਲੈਂਦੇ ਨੇ ਕਿ ਆਹ ਬੰਦਾ ਹੈ, ਕੋਈ ਕਾਰਵਾਈ ਅਦਾਲਤ ਨਹੀਂ। ਹੁਣ ਸੁਪਰੀਮ ਕੋਰਟ ਨੇ ਰੋਕਿਆ ਇਹਨਾਂ ਨੂੰ, ਚੱਕ ਬੁਲਡੋਜ਼ਰ ਢਾਹ ਦੇ ਘਰ। ਕਦੀ ਨਹੀਂ ਸੁਣਿਆ ਸੀ ਯਾਰ, ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਗੱਲ ਤੋਂ, ਸਿਰਫ ਈਅਰ ਮਾਰਕ ਕਰਕੇ ਜੇਲ੍ਹਾਂ 'ਚ ਬੈਠੇ ਬੰਦੇ ਉਹਨਾਂ ਨੇ ਮਾਰ ਦਿੱਤੇ ਨੇ। ਸਿਰਫ ਕਾਨੂੰਨ ਦੇ ਨਾਮ ਤੇ ਉਹਨੂੰ ਆਖੇ ਜੀ ਅਸੀਂ ਕਾਨੂੰਨ ਦਾ ਰਾਜ ਬਹਾਲ ਕਰ ਰਹੇ ਹਾਂ। ਫਿਰ ਤਾਂ ਸੰਵਿਧਾਨ ਪਾੜ ਦਿਓ ਯਾਰ, ਕਚਹਿਰੀਆਂ ਤੇ ਕੋਰਟਾਂ ਬੰਦ ਕਰ ਦਿਓ ਜੇ ਤੁਸੀਂ ਸਿੱਧੇ ਐਨਕਾਊਂਟਰ ਕਰਕੇ ਮਾਰ ਦੇਣੇ ਬੰਦੇ। ਆਹ ਤੁਹਾਡੇ ਲਾਗੇ ਜੰਮੂ ਕਸ਼ਮੀਰ ਦੀ ਸਟੇਟ ਤੋੜੀ ਹੈ, ਜਿਹੜੀ ਸਟੇਟ ਜਿਹੜੀ ਘੱਟ ਗਿਣਤੀਆਂ ਦੀ ਇੱਕੋ ਹੀ ਸਟੇਟ ਜਿੱਥੇ 370 ਸੀਗਾ, ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਸੀ, ਤੋੜ ਕੇ ਉਹ ਮਾਰੀ, ਚੰਡੀਗੜ੍ਹ ਵਾਂਗੂ ਯੂਟੀ ਬਣਾ ਦਿੱਤੀ ਹੈ। ਤੇ ਵੋਟਾਂ ਸਾਡੇ ਤੋਂ ਮੰਗ ਰਹੇ ਨੇ। ਇਹ ਸਿੱਖਾਂ ਨੂੰ ਮੈਸੇਜ ਆ ਉਹਨਾਂ ਦਾ, ਸਿੱਖਾਂ ਨੂੰ ਇਹ ਦੇ ਰਹੇ ਨੇ ਕਿ ਜੇ ਤੁਸੀਂ ਵੀ ਬੰਦੇ ਨਾ ਬਣੇ ਤਾਂ ਜੋ ਜੰਮੂ ਕਸ਼ਮੀਰ ਦਾ ਹਸ਼ਰ ਕੀਤਾ, ਤੁਹਾਡਾ ਵੀ ਕਰਾਂਗੇ ਅਸੀਂ। ਸਾਡੇ ਤਿੰਨ ਸੁਪਰੀਮ ਕੋਰਟ ਵਿੱਚ ਜੱਜ, ਵੱਡਾ, ਸਭ ਤੋਂ ਵੱਡੀ ਗੱਲ ਮੈਂ ਕਹਿਣ ਲੱਗਿਆ, ਨੋਟ ਕਰਿਓ, ਤਿੰਨ ਜੱਜਸ ਦਾ ਸਾਰਾ ਉਹਦੀਆਂ ਫਾਰਮੈਲਿਟੀਜ਼ ਕੰਪਲੀਟ ਹੋ ਕੇ ਸੁਪਰੀਮ ਕੋਰਟ ਦੇ ਵਿੱਚ ਤਿੰਨ ਸਿੱਖ ਜੱਜਾਂ ਦੇ ਨਾਮ ਗਏ ਹੋਏ ਨੇ। ਪਿਛਲੇ ਲਗਭਗ 6-8 ਮਹੀਨਿਆਂ ਤੋਂ ਨਾਮ ਰੁਕੇ ਹੋਏ ਨੇ। ਉਹਨੂੰ ਮੈਂ ਲੱਗਦਾ ਕਿ ਜੇ ਸਿੱਖ ਬਣ ਗਿਆ ਸੁਪਰੀਮ ਕੋਰਟ ਦੇ ਵਿੱਚ ਤਾਂ ਸਾਡੀ ਤਾਂ ਤੋਹੀਨ ਹੋ ਜਾਵੇਗੀ। ਸਾਨੂੰ ਇਸ ਨਜ਼ਰੀਏ ਨਾਲ ਦੇਖਦੇ ਨੇ। ਇੱਕ ਸਾਡੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਰਵਿੰਗ ਜੱਜ ਆ, ਉਹਦਾ ਨਾਮ ਮੱਧ ਪ੍ਰਦੇਸ਼ ਦੇ ਚੀਫ ਜਸਟਿਸ ਵਜੋਂ ਮਨਜ਼ੂਰ ਹੋਇਆ, ਪ੍ਰਵਾਨ ਹੋਇਆ, ਫਾਈਲ ਰੋਕ ਦਿੱਤੀ ਹੈ ਕਿ ਸਾਡੀ ਜ਼ਮੀਨ ਦੇ ਮਿੰਟ ਨਹੀਂ ਕੱਟਣਗੇ, ਸਾਡੀ ਲੱਤ ਦੇ ਥੱਲਿਓਂ ਕੱਟਣ ਨੂੰ ਫਿਰਦੇ ਨੇ। ਕਿਸਾਨਾਂ ਦੇ ਖਿਲਾਫ ਉਹ ਬੋਲਦੇ ਨੇ, ਸਿੱਖਾਂ ਦੇ ਖਿਲਾਫ ਤੁਹਾਡੇ ਸਾਹਮਣੇ ਹੈਗਾ, ਘੱਟ ਗਿਣਤੀਆਂ ਦੇ ਖਿਲਾਫ ਉਹ ਬੋਲਦੇ ਨੇ, ਕਰਦੇ ਨੇ। ਇਸ ਲਈ ਮੈਨੂੰ ਤਾਂ ਇਮਾਨਦਾਰੀ ਨਾਲ ਜੇ ਮੈਂ ਨਿਊਟਰਲ ਵੋਟਰ ਹੋਵਾਂ ਤੇ ਮੈਨੂੰ ਆਹ ਜਿਹੜੀਆਂ ਪਾਰਟੀਆਂ ਇੱਥੇ ਫਿਰਦੀਆਂ ਨੇ, ਮੈਂ ਸਾਰਿਆਂ ਨੂੰ ਰਿਜੈਕਟ ਕਰਕੇ ਤੇ ਸਾਡੀ ਜਿਹੜੀ ਅੰਮ੍ਰਿਤਾ ਵੜਿੰਗ ਹੈ, ਇੱਕ ਅੱਛੀ ਪੜ੍ਹੀ ਲਿਖੀ ਭੈਣ ਹੈ ਸਾਡੀ, ਸੂਝਵਾਨ ਹੈ, ਬੋਲਣਾ ਚਾਲਣਾ ਆਉਂਦਾ ਵਾ, ਵਿਧਾਨ ਸਭਾ 'ਚ ਖੜ੍ਹ ਕੇ ਗੱਲ ਕਰਨਾ ਆਉਂਦਾ। ਔਰ ਉਹਨਾਂ ਨੇ ਤੁਹਾਨੂੰ ਪਹਿਲਾਂ ਵੀ ਰਾਜੇ ਵੜਿੰਗ ਨੇ ਇੱਥੋਂ ਤਿੰਨ ਵਾਰ ਅਗਵਾਈ ਕੀਤੀ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਵਾਂ ਕਿ ਮੇਰੀ ਗੱਲ ਤੇ ਨਾ ਜਾਇਓ ਤੁਸੀਂ, ਸਿਰਫ ਇੱਕ ਵਾਰ ਨਿਰਪੱਖਤਾ ਦੇ ਨਾਲ ਪੰਜਾਬ ਦਾ ਸਿਆਸੀ ਮਾਹੌਲ ਦੇਖ ਲਓ ਤੇ ਫਿਰ ਆਪਣਾ ਜਿਹੜਾ ਵੀ ਬੰਦਾ ਘਰ ਬੈਠਾ ਸੋਚ ਕੇ ਵੋਟ ਪਾਊਗਾ, ਉਹ ਗਲਤ ਵੋਟ ਨਹੀਂ ਪਾਊਗਾ। ਤੇ ਜੇ ਐਵੇਂ ਛੋਟੇ ਮੋਟੇ ਲਾਲਚ ਆਉਣੀ ਕਿ ਸਰਪੰਚ ਨੇ ਕਹਿ ਦਿੱਤਾ ਮੈਂ ਇੱਟਾਂ ਲਵਾ ਦੂੰਗਾ, ਇਹ ਰਾਜਨੀਤੀ ਨਹੀਂ ਗੀ।
ਇਹ ਰਾਜਨੀਤੀ ਨਹੀਂ, ਉਹ ਲੱਗਣੀਆਂ ਵੀ ਹੈਗੀਆਂ, ਫਿਰ ਵੀ ਲੱਗਣੀਆਂ ਮੁੜ ਕੇ। ਸੋ ਇਸ ਕਰਕੇ ਪੂਰਾ ਸੋਚਣ ਵਿਚਾਰਨ ਤੋਂ ਬਾਅਦ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਪ੍ਰੇਰਨ ਵਾਸਤੇ ਆਇਆ ਵਾਂ। ਅਕਾਲੀ ਦਲ ਬਹੁਤ ਚੰਗੀ ਪਾਰਟੀ ਸੀ, ਮੈਂ ਨਹੀਂ ਕਹਿੰਦਾ ਮਾੜੀ ਸੀ, ਪਰ ਉਹਨਾਂ ਨੇ ਆਪਣਾ ਘਾਣ ਆਪ ਹੀ ਕਰ ਲਿਆ ਵਾ। ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਜਾਗੇ ਹੀ ਨਹੀਂ, ਸੁੱਤੇ ਰਹੇ, ਉਹਨਾਂ ਨੂੰ ਲੱਗਾ ਬੰਦੇ ਮੂਰਖ ਹੈਗੇ ਨੇ। ਔਰ ਮੈਂ ਜਿਹੜੀ ਗੱਲ ਜੰਮੂ ਕਸ਼ਮੀਰ ਦੀ ਕਹੀ ਆ, ਉਹ ਤਾਂ ਕਹਿੰਦੇ ਅਸੀਂ ਵੱਧ ਅਧਿਕਾਰ ਲੈਣੇ ਆ ਦੇਸ਼ ਵਿੱਚ, ਅਸੀਂ ਘੱਟ ਗਿਣਤੀਆਂ ਦੇ ਤੇ ਸਿੱਖਾਂ ਦੇ ਤੇ ਕਿਸਾਨਾਂ ਦੇ ਮੁਦਈ ਆ, ਤੇ ਤੁਹਾਡੇ ਲਾਗੇ ਇੱਕ ਸਟੇਟ ਤੋਂ ਵੀ ਤੁਸੀਂ ਮੋਦੀ ਸਾਹਿਬ ਨੂੰ ਵੋਟਾਂ ਪਾਉਂਦੇ ਰਹੇ। ਇਹ ਉਹਨਾਂ ਦਾ ਕਾਰਨ ਹੌਲੀ ਹੌਲੀ ਹੋਇਆ, ਪਿਛਲੇ 12-15 ਸਾਲ ਤੋਂ ਉਹਨਾਂ ਨੇ ਆਪਣੀਆਂ ਗਲਤੀਆਂ ਨਾਲ ਨੁਕਸਾਨ ਕਰਦੇ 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 ਇੱਥੇ ਲੈ ਕੇ ਆਏ ਨੇ। ਇਸ ਕਰਕੇ ਸਭ ਨੂੰ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਚੋਣ ਨਿਸ਼ਾਨ ਸਾਡਾ ਹੱਥ ਪੰਜਾ ਹੈ। ਕਿਹੜੇ ਨੰਬਰ ਤੇ ਮਸ਼ੀਨ ਤੇ? 1 ਨੰਬਰ VOTING machine ਤੇ ਹੈ। 20 ਤਾਰੀਖ ਨੂੰ ਪਲੀਜ਼ ਤੁਸੀਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਸਾਡੀ ਸਤਿਕਾਰਯੋਗ ਭੈਣ ਨੂੰ ਵੋਟ ਪਾਇਓ ਉੱਥੇ ਔਰ ਉਹਨੂੰ ਵੋਟ ਬਣਾ ਕੇ, ਵੋਟ ਪਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੋ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੇ ਮੌਜੂਦਾ ਹਾਲਾਤ ਸਿਆਸੀ ਵਿੱਚੋਂ ਸਭ ਤੋਂ ਬਿਹਤਰੀਨ ਪਾਰਟੀ ਅੱਜ ਅਗਰ ਪੰਜਾਬ ਦੀ ਕੋਈ ਗੱਲ ਕਹਿ ਸਕਦਾ, ਅਗਰ ਪੰਜਾਬ ਦੀ ਕੋਈ ਗੱਲ ਉਠਾ ਸਕਦਾ, ਅਗਰ ਪੰਜਾਬ ਦੀ ਗੱਲ ਨੂੰ ਦੁਬਾਰਾ ਲੀਹ ਤੇ ਲੈ ਕੇ ਆ ਸਕਦਾ, ਤਾਂ ਅੱਜ ਸਾਡੀ ਇਹ ਜਿਹੜੀ ਕਾਂਗਰਸ ਪਾਰਟੀ ਦਾ ਉਮੀਦਵਾਰ ਤੇ ਕਾਂਗਰਸ ਪਾਰਟੀ ਕਰ ਸਕਦੀ ਆ। ਮੇਰੇ ਕਰੀਬੀ ਰਿਸ਼ਤੇਦਾਰ ਨੇ, ਬੱਚਾ ਸਾਡਾ ਅਲੇਖ ਬਰਾੜ, ਉਹ ਵੀ ਆਉਂਦਾ ਜਾਂਦਾ ਘੁੰਮਦਾ, ਮੈਂ ਉਹਦੀ ਵੀ ਹਾਜ਼ਰੀ ਲਵਾ ਦੇਣਾ। ਉਹ ਆ ਰਹੇ ਨੇ ਅਗਲੇ ਪਿੰਡਾਂ ਦੇ ਵਿੱਚ ਕਿਤੇ ਆਉਣਗੇ। ਬਾਕੀ ਜਿਹੜੇ ਇੱਥੇ ਸਾਡੇ ਇੱਥੇ ਇੰਚਾਰਜ ਨੇ ਆਸ਼ੂ ਬੰਗੜ ਜੀ ਔਰ ਚੈਰੀ ਹੁਣੀ ਸਾਰੇ, ਮੋਹੀ ਸਾਹਿਬ ਅਤੇ ਹੋਰ ਸਾਰੀ ਟੀਮ ਹੈ, ਨਾਮ ਨਾ ਭੁੱਲ ਜਾਂ ਕਿਸੇ ਦਾ ਫਿਰ ਚੰਗਾ ਨਹੀਂ ਲੱਗਦਾ, ਤਾਂ ਹੀ ਮੈਂ ਸ਼ੁਰੂ 'ਚ ਨਾਮ ਨਹੀਂ ਲਏ ਹੈਗੇ। ਤੇ ਤੁਸੀਂ ਜਿਹੜੀ ਸੰਗਤ ਹੈ ਉਹਦੇ ਉਹ ਸਾਰਿਆਂ ਦਾ ਨਾਮ ਆ ਜਾਂਦਾ ਜਦੋਂ ਆਪਾਂ ਕਹਿੰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਚੋਣ ਨਿਸ਼ਾਨ ਤੇ ਵੋਟ ਪਾ ਕੇ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।